ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੋਦ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਆ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਉਸ ਮਹਾਨ ਜਰਨੈਲ ਬਾਬਾ ਬੰਦਾ ਸਿੰਘ ਜੀ ਬਹਾਦਰ, ਉਹਨਾਂ ਦੇ ਜਨਮ ਦਿਹਾੜੇ ਨੂੰ ਮਨਾਉਣ ਵਾਸਤੇ ਇਕੱਤਰ ਹੋਏ ਆ ਔਰ ਐਲਾਨ ਇਹ ਵੀ ਹੋਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ, ਪਿਛਲੇ ਦਿਨੀ ਮੀਟਿੰਗ ਹੋਈ, ਉੱਥੇ ਕਿਹਾ ਸੀ ਕੈਪਟਨ ਮੇਜਰ ਜੀ ਨੇ ਕਿ ਇੱਥੇ ਜਗ੍ਹਾ ਦੇਵਾਂਗੇ ਸੀ। ਜਿਹੜਾ ਅੱਜ ਆਪਾਂ ਬਾਬਾ ਬੰਦਾ ਸਿੰਘ ਜੀ ਬਹਾਦਰ ਦਾ ਜਨਮ ਦਿਹਾੜਾ ਮਨਾ ਰਹੇ ਹਾਂ, ਇਹ ਬਾਬਾ ਬੰਦਾ ਸਿੰਘ ਬਹਾਦਰ ਭਵਨ ਬਣਾਇਆ ਜਾਊਗਾ ਇੱਥੇ ਤੇ ਹਰ ਸਾਲ ਮਨਾਇਆ ਜਾਇਆ ਕਰੇਗਾ। ਮੇਰੇ ਤੋਂ ਪਹਿਲਾਂ ਧਰਮਜੀਤ ਹੋਰਾਂ ਨੇ ਜਿਹੜੀ ਗੱਲ ਕਰੀ ਹੈ ਇਕੱਠਿਆਂ ਹੋਣ ਦੀ, ਇਹ ਸਾਥੀਓ ਗੱਲ ਬਿਲਕੁਲ ਸਹੀ ਹੈ, ਇਕੱਠਿਆਂ ਹੋਇਆਂ ਬਗੈਰ ਗੱਡੀ ਨਹੀਂ ਚੱਲਦੀ। ਜੇ ਆਪਾਂ ਇਕੱਠੇ ਨਹੀਂ ਹੁੰਦੇ ਤੇ ਫਿਰ ਮਾਰ ਪੈਂਦੀ ਆਪਾਂ ਨੂੰ, ਫਿਰ ਕੁੱਟ ਖਾਂਦੇ ਰਹਿੰਦੇ ਆਪਾਂ। ਕਿਸੇ ਮਸਲੇ ਤੇ ਵੀ ਵੇਖ ਲਓ, ਜਿਵੇਂ ਦਿੱਲੀ ਇਕੱਠੇ ਹੋਏ ਤਾਂ ਦਿੱਲੀ ਜਿੱਤ ਕੇ ਤੁਸੀਂ ਆਏ। ਹੁਣ ਪਰਾਲੀ ਦਾ ਕਿੰਨੀ ਵਾਰ ਬਾਬਾ ਬਘੇਲ ਸਿੰਘ ਹੋਰਾਂ ਨੇ ਜਿੱਤੀ, ਤੇ ਹੁਣ ਵੀ ਇਕੱਠੇ ਹੋਏ ਤੇ ਦਿੱਲੀ ਜਿੱਤੀ, ਤੇ ਦਿੱਲੀ ਦੀ ਹਾਕਮ ਸਰਕਾਰ ਨੂੰ ਨਿਆਉਣਾ ਪਿਆ, ਤੁਹਾਡੇ ਅੱਗੇ ਝੁਕਣਾ ਪਿਆ, ਤੁਹਾਡੀ ਮੰਗ ਜਿਹੜੀ ਉਹਨਾਂ ਨੂੰ ਮੰਨਣੀਆਂ ਪਈ। ਤੇ ਹੁਣ ਮੌਕੇ ਦੀਆਂ ਸਰਕਾਰਾਂ ਜਿਹੜੀਆਂ ਨੇ ਇਹੋ ਕੁਝ ਕਰਦੀਆਂ ਨੇ। ਹੁਣ ਅੱਜ ਦਾ ਮਸਲਾ ਜਿਹੜਾ ਅੱਗ ਲਾਉਣ ਦਾ, ਡੀਏਪੀ ਦਾ ਤੇ ਕਈ ਮਸਲੇ ਜਿਹੜੇ ਨੇ, ਇਹ ਬਹੁਤ ਵੱਡੇ ਪੱਧਰ ਤੇ ਮੂੰਹ ਅੱਡੀ ਖੜਿਆ, ਸਰਕਾਰ ਬਿਲਕੁਲ ਚੁੱਪ ਹੈ। ਝੋਨੇ ਦੀ ਫਸਲ ਆ ਜਿਹੜੀ, ਉਹਨੂੰ ਬੌਣਾ ਰੋਗ ਲੱਗ ਗਿਆ, ਸਰਕਾਰ ਬਿਲਕੁਲ ਨਹੀਂ ਬੋਲੀ ਉਹਦੇ ਤੇ। ਹਲਦੀ ਰੋਗ ਲੱਗ ਗਿਆ, ਕਿਸਾਨ ਦਾ ਲੱਕ ਟੁੱਟ ਗਿਆ, ਸਰਕਾਰ ਬਿਲਕੁਲ ਨਹੀਂ ਬੋਲੀ ਉਹਦੇ ਤੇ। ਮੇਰੇ ਖਿਆਲ ਘੱਟੋ ਘੱਟ ਅੱਠ ਦਸ ਵਾਰ ਅਸੀਂ ਮੰਗ ਪੱਤਰ ਦੇ ਆਏ ਸਰਕਾਰ ਨੂੰ ਜਾ ਕੇ ਬਈ ਇਹਦੇ ਵਿੱਚ ਸਰਕਾਰ ਦੀ ਕਿਸਾਨਾਂ ਦੀ ਬਾਂਹ ਫੜੇ ਸਰਕਾਰ। ਕਿਸਾਨ ਕਮਜ਼ੋਰ ਹੋ ਗਿਆ ਬਹੁਤ ਜ਼ਿਆਦਾ, ਖਰਚੇ ਕਰ ਲਏ, ਫਸਲਾਂ ਖਤਮ ਹੋ ਗਈਆਂ ਬਿਲਕੁਲ ਹੀ, ਪਰ ਸਰਕਾਰ ਨਹੀਂ ਬੋਲੀ। ਅਸੀਂ ਜਿਹੜਾ ਸਤਾਰਾਂ ਪਰਸੈਂਟ ਮੋਚਰ ਆ, ਉਹਦੇ ਉੱਤੇ ਮੈਂ ਪਿਛਲੇ ਦਿਨ ਡੀਸੀ ਮੈਡਮ ਨੂੰ ਮਿਲੇ, ਸੀਐਮ ਫੀਲਡ ਅਫਸਰ ਹੈ ਉਹਨਾਂ ਨੂੰ ਮਿਲੇ, ਉਹਨਾਂ ਨੂੰ ਕਿਹਾ ਵੀ ਤੁਸੀਂ ਇਹਦੇ ਵਿੱਚ ਵੀ ਥੋੜੀ ਘਣੀ ਢਿੱਲ ਦਿਓ, ਕਿਉਂਕਿ ਫਸਲ ਆ ਜਿਹੜੀ ਐਤਕਾਂ ਖਰਾਬ ਹੋਈਆਂ ਪਈਆਂ, ਮੋਚਰ ਸਹੀ ਨਹੀਂ ਆ ਰਿਹਾ, ਪਰ ਬਿਲਕੁਲ ਵੀ ਸਰਕਾਰ ਚੁੱਪ ਹੈ।
ਉਲਟਾ ਜੇ ਕਿਤੇ ਅੱਗ ਲੱਗ ਜਾਂਦੀ ਹੈ ਤਾਂ ਉੱਥੇ ਮਿੰਟੋ ਮਿੰਟੀ ਇਹਨਾਂ ਦਾ ਸੈਟਲਾਈਜ਼ਰ ਜਿਹੜਾ ਮਿੰਟੋ ਮਿੰਟੀ ਦੱਸ ਦਿੰਦਾ ਇਹ ਉੱਥੇ ਪਹੁੰਚ ਜਾਂਦੇ ਆ। ਸਾਡੇ ਏਰੀਏ 'ਚ ਹੋਇਆ ਪਿਛਲੇ ਦਿਨੀ ਆ, ਥੋੜੇ ਦਿਨ ਹੋਏ ਆ, ਮੈਂ ਨਾਂ ਨਹੀਂ ਲੈਣਾ, ਉਹ ਕਿਸੇ ਜਥੇਬੰਦੀ ਨਾਲ ਹੋਰ ਨਾਲ ਜੁੜੇ ਸੀ ਬੰਦੇ, ਉਹਨਾਂ ਨੇ ਅੱਗ ਲਾਤੀ। ਬੇਲਰ ਵੀ ਉਹਨਾਂ ਨੇ ਬੁੱਕ ਕਰਾਇਆ, ਬੇਲਰ ਪਹੁੰਚਿਆ ਨਹੀਂ, ਉਹਨਾਂ ਨੇ ਅੱਗ ਲਾਤੀ। ਅੱਗ ਲਾਤੀ ਤੇ ਮਹਿਕਮਾ ਪਹੁੰਚ ਗਿਆ ਜੀ, ਸੈਟਲਾਈਜ਼ਰ ਨੇ ਦੱਸਤਾ ਸਾਨੂੰ। ਉਹਨਾਂ ਨੂੰ ਜੁਰਮਾਨਾ ਕਰਤਾ ਸਹਿਮਤੀ ਦੇ ਨਾਲ, ਚਲੋ ਤੁਹਾਡਾ ਨਿਬੇੜ ਦਿੰਦੇ ਆ, ਜੁਰਮਾਨਾ ਕਰ ਦਿੰਦੇ ਆ। ਜੁਰਮਾਨਾ ਕਰਨ ਤੋਂ ਬਾਅਦ ਉਸ ਪਰਿਵਾਰ ਦਾ ਚਲਾਨ ਕਰ ਦਿੱਤਾ ਗਿਆ, ਪਰਚਾ ਦੇ ਦਿੱਤਾ ਗਿਆ ਜਿਹਦੀ ਜ਼ਮੀਨ ਸੀ। ਖੇਤੀ ਕਰਨ ਵਾਲਾ ਠੇਕੇ ਤੇ ਕਰ ਰਿਹਾ ਸੀ, ਉਹ ਰੌਲਾ ਪੈ ਗਿਆ, ਉਹਨੇ ਪੇਮੈਂਟ ਰੋਕ ਲਈ ਉਹਦੀ। ਉਸ ਯੂਨੀਅਨ ਦੇ ਮਗਰ ਫਿਰਿਆ ਵੀ ਚੱਲੋ ਮੇਰੇ ਨਾਲ, ਆਪਾਂ ਕੋਈ ਗੱਲ ਕਰੀਏ ਜਾ ਕੇ। ਉਹ ਟਾਲ ਮਟੋਲ ਕਰਕੇ ਨਹੀਂ ਤੁਰੇ। ਉਹਨਾਂ ਨੇ ਮੇਰੇ ਤੱਕ ਪਹੁੰਚ ਕੀਤੀ। ਮੈਂ ਐਸਡੀਐਮ ਨੂੰ ਫੋਨ ਕੀਤਾ ਦੂਧਨ ਨੂੰ, ਮੈਂ ਕਿਹਾ ਐਸਡੀਐਮ ਸਾਹਿਬ ਆ ਕੀ ਕਰਦੇ ਹੋ ਪਏ ਤੁਸੀਂ, ਕੀ ਕਰ ਰਹੀ ਹੈ ਤੁਹਾਡੀ ਸਰਕਾਰ, ਕਿਹੜੀ ਗੱਲ ਤੋਂ ਕਿਸਾਨਾਂ ਦਾ ਗਲ ਘੁੱਟਣ ਤੇ ਤੁਰੇ ਪਏ ਹੋ? ਕਦੀ ਇੱਕ ਕੇਸ ਦੇ ਵਿੱਚ ਡਬਲ ਸਜ਼ਾ ਹੁੰਦੀ ਵੇਖੀ ਹੈ ਕਿਸੇ ਨੇ? ਮੇਰੇ ਖਿਆਲ ਦੋਹਰੀ ਸਜ਼ਾ ਨਹੀਂ ਹੋ ਸਕਦੀ। ਇੱਕ ਕੇਸ ਹੈ ਤੇ ਸਜ਼ਾ ਇੱਕੋ ਹੀ ਹੋਣੀ ਸੀ। ਉਹਨਾਂ ਨੇ ਅੱਗ ਲਾਈ, ਜੁਰਮਾਨਾ ਹੋ ਗਿਆ, ਜੁਰਮਾਨਾ ਕਰਾ ਲਿਆ ਉਹਨਾਂ ਨੇ, ਨਾਲ ਉਹਨਾਂ ਦਾ ਪਰਚਾ ਦੇਤਾ। ਉਹ ਵੀਹ ਪੱਚੀ ਕਿੱਲਿਆਂ ਦੀ ਜ਼ਮੀਨ ਦਾ ਠੇਕਾ ਰੋਕ ਲਿਆ ਮਾਲਕ ਨੇ ਵੀ ਮੇਰਾ ਤਾਂ ਪਰਚਾ ਹੋ ਰਿਹਾ। ਅਸੀਂ ਅਗਲੇ ਦਿਨ ਇਕੱਠੇ ਹੋਏ, ਉਹ ਆ ਗਏ, ਦੋ ਪਿੰਡ ਇਕੱਠੇ ਹੋ ਗਏ, ਐਸਡੀਐਮ ਨੂੰ ਘੇਰਿਆ ਜਾ ਕੇ ਅਸੀਂ। ਮੈਂ ਕਿਹਾ ਦੱਸੋ ਐਸਡੀਐਮ ਸਾਹਿਬ ਇਹ ਕੀ ਕੀਤਾ ਤੁਸੀਂ? ਅਸੀਂ ਇਕੱਠੇ ਸੀ ਤੇ ਐਸਡੀਐਮ ਲੇਟ ਗਿਆ ਬਿਲਕੁਲ ਹੀ, ਕਹਿੰਦਾ ਹੋ ਗਿਆ, ਇਹਨੂੰ ਕਰ ਦਿੰਦੇ ਆ ਸੈੱਟ। ਸਾਥੀਓ, ਮੈਂ ਤੁਹਾਡੇ ਇਕੱਠ ਦੀ ਇਹ ਗੱਲ ਦੱਸਣਾ ਚਾਹੁੰਦਾ, ਉਸ ਇਕੱਠ ਦੇ ਵਿੱਚ ਐਸਡੀਐਮ ਨੇ ਫੋਨ ਕੀਤਾ ਸਾਰੇ ਕਲਸਟਰਾਂ ਨੂੰ ਵੀ ਕੋਈ ਵੀ ਇਸ ਤੋਂ ਬਾਅਦ ਅੱਗੇ ਪਰਚਾ ਨਾ ਕਰੋ, ਨਰਮ ਰੱਖ ਲਓ ਕੰਮ ਨਰਮ। ਇਹ ਤੁਹਾਡੇ ਇਕੱਠ ਦੀ ਜਿੱਤ ਹੋਈ ਆ। ਉਸ ਤੋਂ ਬਾਅਦ ਮੈਂ ਡੀਸੀ ਮੈਡਮ ਨੂੰ ਮਿਲਿਆ। ਡੀਸੀ ਮੈਡਮ ਨੂੰ ਉਸ ਦਿਨ ਮਾਲਕਾਂ ਨੂੰ ਮੈਂ ਛੱਡਤਾ, ਤੁਸੀਂ ਆਪਣਾ ਕੰਮ ਕਰੋ। ਡੀਸੀ ਮੈਡਮ ਨੂੰ ਆ ਕੇ ਇਹ ਘੇਰਿਆ ਮੈਂ, ਇਹ ਕੀ ਗੱਲ ਹੋ ਗਈ ਜੀ, ਇਹ ਕਿਵੇਂ ਕਰਦੇ ਨੇ ਤੁਹਾਡੇ ਅਫਸਰ ਜਿਹੜੇ ਨੇ ਕੰਮ? ਇਹ ਸਾਥੀਓ ਤਾਂ ਹੀ ਕੰਮ ਲੋਟ ਆਉਂਦਾ ਜੇ ਇਕੱਠੇ ਹੋਵੋਗੇ। ਜੇ ਤੁਸੀਂ ਦਸ ਬੰਦੇ ਮੇਰੇ ਮਗਰ ਖੜੇ ਸੀ ਨਾ, ਮੈਂ ਜਾ ਕੇ ਉਹਨਾਂ ਨੂੰ ਘੇਰ ਲਿਆ। ਇਹ ਧਰਮਜੀਤ ਦੀ ਗੱਲ ਬਿਲਕੁਲ ਸੌ ਪਰਸੈਂਟ ਸਹੀ ਹੈ। ਇਕੱਠੇ ਹੋਵੋ, ਆਪੋ ਆਪਣੇ ਕਾਰੋਬਾਰ ਵੀ ਕਰੋ ਤੇ ਬਾਹਲਾ ਭੱਜਣਾ ਵੀ ਨਹੀਂ ਪੈਂਦਾ। ਕਿ ਜਿੱਥੇ ਵੀ ਕਿਸੇ ਦਾ ਜਿਹੜੀ ਜਥੇਬੰਦੀ ਨਾਲ ਵੀ ਸਿੰਘ ਸਮਾਉਂਦੇ ਨੇ ਜਾਵੇ, ਜਥੇਬੰਦੀਆਂ ਨੂੰ ਜ਼ਰੂਰ ਮਜ਼ਬੂਤ ਕਰੋ ਤਾਂ ਬਚਾਂਗੇ, ਨਹੀਂ ਤੇ ਵਰਨਾ ਆ ਸਰਕਾਰਾਂ ਨਹੀਂ ਛੱਡਦੀਆਂ ਆਪਾਂ ਨੂੰ। ਆ ਬੈਠੇ ਨੇ ਜਸਪਾਲ ਨੂੰ, ਇਹਨਾਂ ਦੀ ਜ਼ਮੀਨ ਧੱਕੇ ਨਾਲ ਲੈ ਚੱਲੇ ਸੀ, ਆ ਡਡੋਏ ਜਾਂਦੇ ਰਹੇ ਸਾਰੇ ਆਪਾਂ। ਔਰ ਇਹਨਾਂ ਨੇ ਐਮਐਲਏ ਨੂੰ ਤੋਲਿਆ, ਜਿਹੜਾ ਐਮਐਲਏ ਜਿੱਤਿਆ ਸਾਡਾ, ਤੋਲਿਆ ਇਹਨਾਂ ਨੇ ਘਰੇ ਉਹਨਾਂ ਨੂੰ ਸੱਦ ਕੇ, ਤੇ ਵੀਹ ਵਾਰੇ ਗਏ ਨੇ, ਕੁੱਲ ਸਿਫਾਰਸ਼ਾਂ ਇਹਨਾਂ ਨੇ ਪਵਾ ਲਈਆਂ, ਪਰ ਉਹਨਾਂ ਨੇ ਮੰਨੀ ਨਹੀਂ ਗੱਲ ਇਹਨਾਂ ਦੀ। ਕਹਿੰਦੇ ਨਹੀਂ, ਜ਼ਮੀਨ ਵਾਲੀ ਗੱਲ ਨਾ ਕਰੋ, ਹੋਰ ਗੱਲ ਕਰੋ। ਇਹਨਾਂ ਕਹਾ ਸਾਡੀ ਜ਼ਮੀਨ ਜਾਂਦੀ, ਹੋਰ ਗੱਲ ਕਿਹੜੀ ਕਰੀਏ ਫਿਰ?
ਜੇ ਜਾ ਕੇ ਝੰਡੇ ਲੈ ਕੇ ਖੜ ਗਏ ਉੱਥੇ, ਉਹਨਾਂ ਨੂੰ ਮੂੰਹ ਦੀ ਖਾਣੀ ਪੈਂਦੀ। ਸਾਥੀਓ, ਏਕੇ 'ਚ ਬਰਕਤ ਹੈ। ਜਿਵੇਂ ਕਹਿੰਦੇ ਨੇ ਇੱਕ ਪਰਿਵਾਰ ਵਿੱਚ ਏਕਾ ਹੋਵੇ, ਉਹ ਪਰਿਵਾਰ ਵੀ ਅੱਗੇ ਲੱਗ ਜਾਂਦਾ। ਜੇ ਦੇਸ਼ ਹੈ ਜਿਹੜਾ, ਦੇਸ਼ ਦੀ ਏਕਤਾ ਹੋਵੇ ਤੇ ਦੇਸ਼ ਵੀ ਅੱਗੇ ਨਿਕਲਦਾ, ਸਟੇਟ ਦੀ ਏਕਤਾ ਹੋਵੇ, ਸਟੇਟ ਅੱਗੇ ਲੱਗ ਜਾਂਦੀ ਹੈ। ਜਿਹੜੇ ਪਰਿਵਾਰ ਦੀ ਏਕਤਾ, ਪਰਿਵਾਰ ਵੀ ਅੱਗੇ ਲੱਗ ਜਾਂਦਾ। ਅੱਜ ਤੁਸੀਂ ਸਾਰੇ ਇੱਥੇ ਇਕੱਠੇ ਹੋਏ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਬਾਬਾ ਬੰਦਾ ਸਿੰਘ ਜੀ ਬਹਾਦਰ, ਉਹਨਾਂ ਨੇ ਅਲੱਗ-ਅਲੱਗ ਇਤਿਹਾਸਕਾਰਾਂ ਨੇ ਲਿਖਿਆ ਹੈ, ਜਿਵੇਂ ਧਰਮਜੀਤ ਜੀ ਦੱਸ ਰਹੇ ਸੀ, ਟਰੈਕਟਰ ਮਗਰ ਪਾਇਆ, ਕਈਆਂ ਇਤਿਹਾਸਕਾਰਾਂ ਨੇ ਲਿਖਿਆ ਹੈ ਵੀ ਘੋੜਿਆਂ ਦੇ ਮਗਰ ਵੀ ਖਿੱਚਿਆ ਉਹਨੂੰ ਜਦੋਂ ਮਾਰਿਆ ਵਜੀਦੇ। ਕਈ ਤਰ੍ਹਾਂ ਲਿਖਿਆ ਇਹਨਾਂ ਨੇ ਕਿ ਹੱਦੋਂ ਵੱਧ ਮਾੜੀ ਮੌਤ ਉਹਨੂੰ ਮਾਰਿਆ, ਜਿਹਨੇ ਛੋਟੇ ਛੋਟੇ ਬੱਚਿਆਂ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਸੀ। ਸਾਥੀਓ, ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਣ ਦਾ ਆਪਾਂ ਯਤਨ ਕਰੀਏ। ਸਾਰਿਆਂ ਨੂੰ ਤੁਹਾਨੂੰ ਬਾਬਾ ਬੰਦਾ ਸਿੰਘ ਜੀ ਬਹਾਦਰ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਨੇ। ਸਾਡੇ ਅੰਮ੍ਰਿਤਸਰ ਤੋਂ ਜਿਹੜੇ ਪ੍ਰਧਾਨ ਨੇ ਜ਼ਿਲ੍ਹੇ ਦੇ ਲਵਜੀਤ ਜੀ, ਉਹ ਵੀ ਆਏ ਨੇ, ਬੋਲਣਾ ਸੀ ਉਹਨਾਂ ਨੇ, ਪਰ ਸਮੇਂ ਦੀ ਜਿਹੜੀ ਘਾਟ ਆ। ਤੇ ਅਜੀਤ ਸਿੰਘ ਜੀ ਲਾਦੀਆ ਲੁਧਿਆਣਾ ਜ਼ਿਲ੍ਹਾ ਦੇ ਪ੍ਰਧਾਨ ਨੇ, ਉਹ ਵੀ ਪਹੁੰਚੇ ਨਹੀਂ, ਪਰ ਉਹਨਾਂ ਨੇ ਵੀ ਮਾਫੀ ਮੰਗ ਲਈ ਵੀ ਸਮੇਂ ਦੀ ਘਾਟ ਆ, ਟਾਈਮ ਬਹੁਤ ਜ਼ਿਆਦਾ ਹੋ ਗਿਆ, ਇਸ ਕਰਕੇ ਉਹਨਾਂ ਤੋਂ ਵੀ ਖਿਮਾ ਮੰਗਦੇ ਆ। ਤੇ ਤਰਵਿੰਦਰ ਬਾਲੀ ਜੀ ਵੀ ਪਹੁੰਚੇ ਨੇ, ਹੋਰ ਵੀ ਬਹੁਤ ਸਾਰੇ ਸਾਥੀ ਜਿਹੜੇ ਨੇ ਸਾਡੇ ਜਥੇਬੰਦੀ ਦੇ ਪਰਿਵਾਰਕ ਮੈਂਬਰ ਸਾਰੇ, ਉਹ ਦੂਰੋਂ ਆਏ ਨੇ। ਮੈਂ ਤਾਂ ਕਹਿ ਰਿਹਾ ਵੀ ਬਹੁਤ ਦੂਰ ਤੋਂ ਚੱਲ ਕੇ ਆਏ ਆ ਵਿਚਾਰੇ। ਮੈਂ ਕਹਾਂਗਾ ਉਹਨਾਂ ਨੂੰ ਲਾਦੀਆਂ ਜੀ ਨੂੰ ਵੀ ਤੇ ਲਵਜੀਤ ਨੂੰ ਵੀ ਅੜਕਲੇ, ਉਹ ਦੋ ਮਿੰਟ ਇੱਥੇ ਮੰਚ ਤੇ ਹੁਣ ਪਤਾ ਲੱਗ ਜਾਂਦਾ। ਆ ਜਾਓ ਇੱਥੇ, ਆ ਜਾਓ, ਆ ਜਾਓ ਭਾਜੀ। ਇਹ ਲਵਜੀਤ ਅੜਕਲੇ ਨੇ, ਇਹ ਅੰਮ੍ਰਿਤਸਰ ਤੋਂ ਪ੍ਰਧਾਨ ਨੇ, ਕਾਫੀ ਮਿਹਨਤ ਕਰ ਰਹੇ ਆ। ਇਹ ਸਰਦਾਰ ਜੀਤ ਸਿੰਘ ਜੀ ਲਾਦੀਆਂ ਲੁਧਿਆਣਾ ਜ਼ਿਲ੍ਹੇ ਦੇ ਪ੍ਰਧਾਨ ਨੇ।